ਸ਼ਲੋਕ ਮਹੱਲਾ ਪੰਜਵਾਂ। ਮਨ ਮਹਿ ਚਿਤਵੋ ਚਿਤਵਨੀ ਉਦਮ ਕਰੋ ਉਠ ਨੀਤ, ਹਰ Kirtan ਕਾ ਆਹਰੋ ਹਰ ਦੇਹੁ Nanak ਕੇ ਮੀਤ।
ਮਨ ਮੈਂ ਚਿਤਵੋ ਚਿਤਵਣੀ ਉਦਮ ਕਰੋ ਉਠ ਨੀਤ। ਮਨ ਦੇ ਵਿੱਚ ਕੀ ਚਿਤਵੋ? ਜੇ ਚਿਤਵਣਾ ਹੈ ਉਹ ਚਿਤਵਣੀ ਚਿਤਵੋ, ਚਿਤਵਣ ਤੇ ਜੇ ਮਨ ਨਹੀਂ ਮੰਨਦਾ ਤੇ ਚਿਤਵੋ, ਕੋਈ ਗੱਲ ਨਹੀਂ, ਚਿਤਵ ਲੋ। ਉਦਮ ਕਰੋ ਉਠ ਨੀਤ, ਇਹ ਚਿਤਵੋ। ਸਾਜਰੇ ਉੱਠਣਾ ਭਾਈ ਉਦਮ ਨਾਲ, ਸ਼ਬਦ ਵਿਚਾਰ ਨੂੰ ਲੱਗ ਜਾਣਾ, Gurbani ਪੜ੍ਹਨੀ ਵਿਚਾਰਨੀ ਉੱਠਦੀ ਸਾਰ ਤੜਕੇ ਪਹਿਲਾਂ ਇਹ ਕਰਨਾ ਇਸ਼ਨਾਨ ਕਰਕੇ।
ਹਰ Kirtan ਕਾ ਆਹਰੋ ਹਰ ਦੇਹੁ Nanak ਕੇ ਮੀਤ।
ਹੇ Nanak ਕੇ ਮੀਤ, ਮੈਨੂੰ ਹਰ Kirtan ਦਾ ਆਹਰ ਦੇ, ਮੈਂ ਹਰ ਦੀ ਕੀਰਤੀ ਕਰਾਂ, ਹਰ ਦਾ ਜਸ ਗਾਵਾਂ।
ਠੀਕ ਹੈ ਜੀ।
ਇਹ ਆਹਾਰ ਦੇ ਮੈਨੂੰ ਆਹਾਰ, ਆਹਾਰ ਤਾਂ ਮਿਲੂਗਾ ਜਦ ਜਦ ਨਾ ਮਿਲ ਜੂਗਾ। ਪਹਿਲਾਂ ਤਾਂ ਸ਼ਬਦ ਵਿਚਾਰ ਕਰਦਾ
ਠੀਕ ਹੈ ਜੀ।
ਭਾਈ, ਆਹਾਰ ਕਰਕੇ ਹੀ ਕਰਦਾ ਹੈ ਮੈਨੂੰ ਸ਼ਬਦ ਵਿਚਾਰ। Gurbani ਰਚਣ ਦੀ ਸਮਰੱਥਾ ਦੇ ਵਿੱਚ ਚਲਾ ਜਾਵਾਂ, ਆਹਾਰ ਤਾਂ ਜਦੇ ਕਰੂਗਾ। ਪਹਿਲਾਂ ਤਾਂ ਉਦਮ ਕਰਦਾ ਹੈ, ਇਹਦੇ ਵਾਸਤੇ ਕਰਦਾ ਹੈ ਕਿ ਇੱਥੇ ਤੱਕ ਮੈਂ ਪਹੁੰਚਣ, Gurbani ਰਚ ਸਕਾਂ, ਮੈਂ ਵੀ ਦੁੱਧ ਬਣਾ ਸਕਾਂ, ਮੈਂ ਵੀ ਮੈਂ ਵੀ ਦੁੱਧ ਪੈਦਾ ਕਰ ਸਕਾਂ। ਪਹਿਲਾਂ ਤਾਂ ਸਿੱਖਦਾ, ਉਦਮ ਕਰਦਾ ਇਹਦੇ ਵਾਸਤੇ, ਟ੍ਰੇਨਿੰਗ ਲੈਂਦਾ, Gurbani ਚੋਂ ਸਮਝਦਾ ਵੀ ਕਿਵੇਂ ਬਣਾਇਆ, ਕਿਵੇਂ ਬਣਦਾ, ਫਿਰ ਬਣਾਉਣ ਦੇ ਕਾਬਲ ਬਣ ਜਾਓ। ਆਹਰੋ ਮੰਗਦਾ ਵੀ ਮੈਨੂੰ ਇੱਥੇ ਤੱਕ ਪਹੁੰਚਾ ਦੇ। Nanak ਕੇ ਮੀਤ ਜੀ।
ਮਹੱਲਾ ਪੰਜਵਾਂ। ਦ੍ਰਿਸ਼ਟ ਧਾਰ ਪ੍ਰਭ ਰਾਖਿਆ ਮਨ ਤਨ ਰਤਾ ਮੂਲ, Nanak ਜੋ ਪ੍ਰਭ ਭਾਣੀਆਂ ਮਰੋਂ ਵਿਚਾਰੀ ਸੂਲ।
ਜਿਸ ਧਾਰ ਪ੍ਰਭ ਰੱਖਿਆ, ਪ੍ਰਭ ਨੇ ਐਸੀ ਕਿਰਪਾ ਦ੍ਰਿਸ਼ਟੀ ਕੀਤੀ, ਕਿਰਪਾ ਦੀ ਮਿਹਰ ਦੀ ਨਿਗਾਹ ਕੀਤੀ, ਰੱਖ ਲਿਆ, ਬਚਾ ਲਿਆ, ਡੁੱਬਦੇ ਤੋਂ ਬਚਾ ਲਿਆ।
ਠੀਕ ਹੈ ਜੀ।
ਮਨ ਤਨ ਰਤਾ ਮੂਲ, ਮਨ ਔਰ ਤਨ ਆਪਣੇ ਮੂਲ ਵਰਗਾ ਹੀ ਰੰਗ ਚੜਤਾ, ਜਿਹੋ ਜਿਹਾ ਉਹਦਾ ਮੂਲ ਸੀ ਨਾ, ਉਹ ਜਿਹਾ ਹੀ ਬਣਾਤਾ ਰੰਗ ਕੇ। ਸਿਰ ਤੋਂ ਪੈਰਾਂ ਦੇ ਇੱਕੋ ਕਰਤਾ, ਚਿੱਤਾ ਮਨ ਇੱਕੋ ਕਰਤੇ ਦੋਏ।
Nanak ਜੋ ਪ੍ਰਭ ਭਾਣੀਆਂ ਮਰੋਂ ਵਿਚਾਰੀ ਸੂਲ।
ਭਾਣੀਆਂ ਜਿਹੜਾ ਭਾਣੇ ਵਿੱਚ ਚੱਲੂਗਾ, ਪਰਮ ਨੂੰ ਭਾ ਗਿਆ, ਮਰੂ ਵਿਚਾਰੀ ਸੂਲ।
ਮਰੋਂ ਵਿਚਾਰੀ।
ਹਾਂ, ਉਹ ਬੱਚਾ ਉਹ ਵਿਚਾਰਦਾ ਰਹੂਗਾ, ਉਹਦੀ ਮੌਤ ਮਰ ਜੂਗੀ। ਇਸ ਵਿਚਾਰ ਦੇ ਵਿੱਚ ਵਿਚਾਰ ਕਰਦਾ ਰਹੂ, ਕਰਦਾ ਰਹੂ, ਦੇਖੋ ਕਿ ਉਹਦੀ ਮੌਤ ਸੂਲ ਮੌਤ ਨੂੰ ਕਹਿੰਦੇ,
ਸੂਲੀ ਤੋਂ ਬਣਿਆ ਹੈ ਸੂਲ।
ਸੂਲ ਤੋਂ ਸੂਲੀ ਬਣੇ।
ਠੀਕ ਹੈ ਜੀ।
ਉਹ ਦੇਖੂਗਾ ਜਦ ਵਿਚਾਰਦਾ ਵਿਚਾਰਦਾ ਮੌਤ ਮਰੀ ਪਈ ਹੋਊ। ਇਹ ਕੀ ਹੋ ਗਿਆ ਇਹਨੂੰ ਵਿਚਾਰੇ ਨੂੰ, ਕੀ ਹੋ ਗਿਆ? ਮੈਂ ਇਹਨੂੰ ਕੁਝ ਕਿਹਾ ਹੀ ਨਹੀਂ। ਇਹਨੂੰ ਹਾਰਟ ਅਟੈਕ ਕਾਹਤੇ ਹੋ ਗਿਆ?
ਕਹਿਣ ਦਾ ਭਾਵ ਵੀ ਅਕਾਲ ਮੂਰਤ ਹੋ ਜੂਗਾ ਹੈ ਜੀ।
ਚਾਰੇ ਪਦਾਰਥ ਮਿਲ ਜਾਣਗੇ ਜਨਮ ਪਦਾਰਥ ਤੱਕ।
ਠੀਕ ਹੈ ਜੀ।
ਉਹ ਮੰਗੇ ਵੀ ਇਹੀ ਸੀ, ਇਹੀ ਮੰਗੇ ਸੀ ਮੂਲ ਦੀ ਪੰਕਤੀ ਚ ਵੀ ਮੈਂ ਇਸ ਕਾਬਲ ਹੋ ਜਾ।
ਹਾਂਜੀ।
ਬਸ ਕਾਬਲ ਹੋ ਗਿਆ, ਨਾਮ ਮਿਲ ਗਿਆ, ਮੌਤ ਮਰ ਗਈ।
ਠੀਕ ਹੈ ਜੀ।
ਉਹ ਜਿਹੜੀ ਸੂਲੀ ਸੀ ਨਾ, ਚੁਭਦੀ ਸੂਲ ਅੰਦਰ ਵੀ ਮੈਂ ਵੀ ਹੋ ਜਾ, ਮੈਨੂੰ ਮਿਲ ਜਵੇ, ਉਹ ਮਿਲ ਗਈ। ਕਹਿਣ ਦਾ ਮਤਲਬ ਹੈ ਨਾ ਕੋਈ ਉੱਥੇ ਮੌਤ ਮਰੀ ਹੈ, ਨਾ ਕੋਈ ਮੌਤ ਉੱਥੇ ਸੀਗੀ।
ਠੀਕ
ਜਿਹੜੀ ਉਹਦੀ ਇੱਛਾ ਸੀ ਪੂਰੀ ਹੋ ਗਈ। ਜਿੰਨਾ ਚਿਰ ਇੱਛਾ ਪੂਰੀ ਨਹੀਂ ਹੁੰਦੀ ਓਨਾ ਚਿਰ ਉਹ ਸੂਲ ਹੈ ਚੁਭਦੀ ਹੈ। ਉਹ ਸੂਲ ਮਰ ਗਈ, ਇੱਛਾ ਪੂਰੀ ਹੋ ਗਈ। ਗੱਲ ਤਾਂ ਇਹ ਹੈ।
ਠੀਕ ਹੈ ਜੀ। ਪੌੜੀ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ, ਛੋੜ ਸਿਆਣਪ ਸਗਲ ਮਨ ਤਨ ਅਰਪ ਧਰ।
ਇਸ ਕਰਕੇ ਆ ਦੇਖੋ ਪਿੱਛੇ ਕੀ ਹੋ ਗਿਆ, ਕਹਿੰਦੇ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜਿਹੜੀ ਜੀ ਦੀ ਇੱਛਾ ਹੋਵੇ, ਤੇਰੇ ਦੀ ਇੱਛਾ ਹੋਵੇ ਜੀ, ਤੇ ਗੁਰ ਪੈ ਅਰਦਾਸ ਕਰ ਲਿਆ ਕਰ। ਗੁਰ ਪੈ ਅਰਦਾਸ ਕਰ ਲਿਆ ਕਰ। ਅਰਦਾਸ ਕੀਤੀ ਸੀ ਪਿੱਛੇ ਮੈਂ ਇਸ ਕਾਬਲ ਹੋ ਜਾਂ Gurbani ਉਚਾਰਨ ਦੇ। ਵੇਲੇ ਮਰ ਗਈ ਨਾ ਮੌਤ ਤੇਰੀ ਸੂਈ ਹੋ ਗਈ ਨਾ ਪੂਰੀ। ਇਸ ਕਰਕੇ ਅਰਦਾਸ ਕਰ ਲਿਆ ਕਰ ਗੁਰ ਪੇ ਅੰਦਰੇ, ਪਰ ਬਾਹਰ ਨਾ ਗੁਰਦੁਆਰੇ ਜਾ ਕੇ ਨਾ ਕਰਿਆ ਕਰ, ਜਾਂ ਕਿਸੇ ਸੰਤ ਤੋਂ ਨਾ ਕਰਾਇਆ ਕਰ ਪੈਸੇ ਦੇ ਕੇ ਰਾਗੀ ਤੋਂ।
ਅੱਛਾ ਜੀ।
ਵਿਚਾਰੇ ਨੂੰ ਨਰਕਾਂ ਧੱਕ ਦੇਗਾ, ਜੋ ਚਲੇ ਜਾਣਗੇ, ਤੇਰਾ ਕੁਛ ਨਹੀਂ ਜਾਣਾ ਤੇਰੇ ਦਸ।
ਠੀਕ ਹੈ ਜੀ।
ਹਾਂਜੀ,
ਚਿੱਤ ਦੇ ਮੂਹਰੇ ਅਰਦਾਸ ਕਰੋ ਹੈ ਜੀ।
ਹਾਂ, ਆਪਣੇ ਅੰਤਰਾਤਮਾ ਦੇ ਅੱਗੇ ਅਰਦਾਸ ਕਰੋ।
ਛੋੜ ਸਿਆਣਪ ਸਗਲ ਮਨ ਤਨ ਅਰਪ ਧਰ।
ਸਾਰੀ ਸਿਆਣਪ ਛੱਡ ਕੇ ਮਨ ਤਨ ਉਹਦੇ ਅੱਗੇ ਰੱਖ ਦੇ, ਵੀ ਚਾਹੇ ਉਹਨੂੰ ਜਿਹੋ ਜਿਹਾ ਮਰਜ਼ੀ ਘੜ ਦੇ। ਗਿਆਨ ਘੜ ਮਾਡਲ ਤਾਂ ਬਣਾਏ ਨੇ ਮੈਂ, ਇਹਨਾਂ ਨੂੰ ਵਧੀਆ ਬਣਾ ਦੇ। ਹੁਣ ਤੂੰ ਇਹ ਤਾਂ ਜਿਹੇ ਜਿਹੇ ਬਣੇ ਮੈਂ ਬਣਾ ਤੇ ਮਾਡਲਾਂ ਘੜ ਜੇ ਘੜਦੇ। ਹੁਣ ਤੂੰ
ਠੀਕ ਹੈ ਜੀ।
ਜਿੱਥੋਂ ਖਰਾਬ ਹੋ ਤੂੰ ਵਟੇ ਦੇ, ਜਿੱਥੋਂ ਠੀਕ ਹੈ ਉੱਥੇ ਪੈਨਸਲ ਫੇਰ ਦੇ। ਹਾਂਜੀ,
ਪੂਜੋ ਗੁਰ ਕੇ ਪੈਰ ਦੁਰਮਤ ਜਾਏ ਜਰ, ਸਾਧ ਜਨਾਂ ਕੇ ਸੰਗੀ ਭਵਜਲ ਬਿਖਮ ਤਰ।
ਪੂਜੋ ਗੁਰ ਕੇ ਪੈਰ ਦੁਰਮਤ ਜਾਏ ਜਰ। ਮੈਂ ਗੁਰ ਕੇ ਚਰਨਾਂ ਦੀ ਪੂਜਾ ਇਸ ਕਰਕੇ ਕੀਤੀ ਹੈ ਕਿ ਦੁਰਮਤ ਜਰ ਜਵੇ ਮੇਰੇ ਅੰਦਰੋਂ। ਦੁਰਮਤ ਗੁਰ ਕੇ ਚਰਨਾਂ ਨਾਲ ਲੱਗਦੀ ਹੈ ਨਾ ਅਸਲ 'ਚ।
ਉਹ ਆਪੇ ਜਲ ਜਾਣਾ ਉਹਨੇ। ਜੇ ਗੁਆਂਢਣਾਂ ਦੀ ਲੜਾਈ ਹੋਵੇ ਨਾ, ਗੁਆਂਢਣਾਂ ਦੀ ਬਹੁਤ ਜ਼ਿਆਦਾ ਲੜਾਈ ਹੋਵੇ, ਕੋਈ ਰਿਸ਼ਤੇਦਾਰ ਆ ਜਾਵੇ ਗਵਾਂਢਣ ਦੇ ਚਲੀ ਜਾਵੇ, ਉਹ ਜਲ ਜਾਂਦੀ ਹੈ ਵੀ ਦੇਖ ਮੇਰੇ ਮੇਰੇ ਨਾਲ ਲੜਾਈ ਹੈ, ਇਹਦੇ ਕਰਕੇ ਹੋਈ। ਦੁਰਮਤ ਇਸਤਰੀ ਲੱਗਾ ਛੇਤੀ ਉਹ ਜਲ ਜਾਂਦੀ ਹੈ।
ਠੀਕ ਹੈ ਜੀ। ਸਾਧ ਜਨਾ ਕੇ ਸੰਗੀ ਭਵਜਲ ਬਿਖਮ ਤਰ।
ਸਾਜਣਾ ਕੇ ਸੰਗ, ਸਾਜਣਾ ਦੀ ਸੰਗਤ ਕਰ ਭਉਜਲ ਬਿਖਮ ਤਰ। ਦੁਰਮਤ ਨੂੰ ਜਾਣਨਾ ਕੋਈ ਔਖਾ ਨਹੀਂ। ਇੱਕ ਸਾਧ ਦਾ ਚੇਲਾ ਦੂਏ ਸਾਧ ਦੇ ਚਲਿਆ ਜਾਵੇ, ਜਲ ਜਾਂਦਾ ਸਾਧ। ਮੇਰਾ ਚੇਲਾ ਉੱਥੇ ਕਿਵੇਂ ਚਲਿਆ ਗਿਆ?
ਹਾਂਜੀ। ਸੇਵੋ ਸਤਿਗੁਰ ਦੇਵ ਅੱਗੇ ਨਾ ਮਰੋ ਡਰ।
ਸਤਿਗੁਰ ਦੇਵ ਹੈ ਜਿਹੜਾ ਦੇਵ ਅੰਦਰ ਹੈ, ਅੰਤਰ ਦੇਵ ਨ ਜਾਣੇ ਅੰਧ, ਉਹ ਸਤਿਗੁਰ ਵੀ ਹੈ, ਦੇਵ ਵੀ ਹੈ। ਦੇਵ ਉਹ ਹੈ ਜਿਹੜਾ ਦਿੰਦਾ ਹੀ ਹੈ, ਕੁਝ ਮੰਗਦਾ ਨਹੀਂ ਸੋਤੇ।
ਅੱਛਾ ਜੀ,
ਅੱਗੇ ਨਾ ਮਰੋ ਡਰ, ਉਹਦੇ ਅੱਗੇ ਸੇਵਾ ਐਸੀ ਕਰੋ ਨਾ ਮਰੋ ਡਰ। ਜਿਹਨੇ ਉਹਦੇ ਅੱਗੇ ਸੇਵਾ ਕੀਤੀ ਉਹ ਡਰ ਨਾ ਮਰੇ ਹੀ ਨਹੀਂ ਕਦੇ, ਉਹਦੇ ਅੰਦਰ ਡਰ ਪੈਦਾ ਹੀ ਨਹੀਂ ਹੋਇਆ।
ਠੀਕ ਹੈ ਜੀ। ਖਿਨ ਮਹਿ ਕਰੇ ਨਿਹਾਲ ਊਣੇ ਸੁਬਰ ਭਰ।
ਖਿਦਮੇ ਕਰੇ ਨਿਹਾਲ ਉਹਨੇ ਸੁਪਰ ਸੁਪਰ ਪਰ, ਉਹ ਇੱਕ ਛਿਣ ਦੇ ਵਿੱਚ ਨਿਹਾਲ ਕਰ ਦਿੰਦਾ ਹੈ। ਜਿੰਨੀ ਊਣਤਾਈ ਹੁੰਦੀ ਹੈ, ਕਮੀ ਹੁੰਦੀ ਹੈ ਸਾਡੇ 'ਚ, ਉਹ ਪੂਰੀ ਫੁੱਲ ਕਰ ਦਿੰਦਾ, ਸੋ ਭਰ ਭਰ ਪੂਰਾ ਭਰ ਦਿੰਦਾ ਘੜਾ, ਫਿਰ ਤਾਂ ਪੂਰਾ ਗਿਆਨ ਨਾਲ ਰੁਸ਼ਨਾ ਦਿੰਦਾ। ਬ੍ਰਹਮ ਗਿਆਨੀ ਕੈ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼ ਵਾਲੀ ਅਵਸਥਾ ਕਰ ਦਿੰਦਾ।
ਠੀਕ ਹੈ।
ਹਾਂਜੀ।
ਮਨ ਕੋ ਹੋਏ ਸੰਤੋਖ ਧਿਆਈਐ ਸਦਾ ਹਰ, ਸੋ ਲੱਗਾ ਸਤਿਗੁਰ ਸੇਵ ਜਾ ਕੋ ਕਰਮ ਧੁਰ।
ਮਨ ਕੋ ਹੋਏ ਸੰਤੋਖ, ਮਨ ਨੂੰ ਸੰਤੋਖ ਹੋ ਜਾਂਦਾ। ਧਿਆਈਏ ਸਦਾ ਹਰ, ਜੇ ਸਦਾ ਹਰ ਨੂੰ ਹਰ ਵਿੱਚ ਧਿਆਨ ਰਹੇ ਤਾਂ ਮਨ ਸੰਤੋਖੀ ਹੋ ਜਾਂਦਾ। ਜੇ ਆਪਣੇ ਮੂਲ ਨਾਲ ਹਰ ਵਕਤ ਜੁੜਿਆ ਰਹੇ ਮਨ ਤਾਂ ਮਨ ਸੰਤੋਖੀ ਹੋਏ ਜਾਂਦਾ। ਸੋ ਲੱਗਾ ਸਤਿਗੁਰ ਸੇਵ
ਜਾ ਕੋ ਕਰਮ ਧੁਰ।
ਕਿਆ ਕੋ ਕਰਮ ਧੁਰ, ਜਿਹਨੂੰ ਧੁਰ ਤੋਂ ਹੀ ਕਰਮ ਪ੍ਰਾਪਤ ਹੋਇਆ ਹੋਇਆ, ਜਿਹੜਾ ਪਰਮੇਸ਼ਰ ਦੇ ਘਰੋਂ ਵੀ ਪਹਿਲਾਂ ਜੰਮਣ ਤੋਂ ਪਹਿਲਾਂ ਵੀ ਲਿਖ ਕੇ ਲਿਆ ਤਾਂ ਹੁਣ ਪਰਮੇਸ਼ਰ ਦੇ ਘਰੋਂ ਵੀ ਉਹਦੇ ਤੇ ਕਿਰਪਾ ਹੈ, ਦ੍ਰਿਸ਼ਟੀ ਹੈ, ਉਹ ਸੇਵ ਲੱਗਾ। ਉਹਦੀ ਸੇਵਾ 'ਚ ਵਿਘਨ ਨਹੀਂ ਪੈਂਦਾ।
ਠੀਕ ਹੈ,
ਧੁਰ ਤੋਂ ਹੀ ਕਿਰਪਾ ਉਹਦੇ ਤੇ, ਧੁਰੋਂ ਵੀ ਕਿਰਪਾ, ਤੁਹਾਨੂੰ ਕਿਰਪਾ ਤਾਂ ਹੀ ਨਾਮ ਮਿਲਿਆ ਹੋਇਆ। ਇੱਥੇ ਵੀ ਕਿਰਪਾ ਇਹ ਹੈ, ਦੋ ਪਦਾਰਥ ਲੈ ਲਏ ਪਹਿਲਾਂ, ਇਹਦੀ ਕਿਰਪਾ ਤਾਂ ਦੋ ਪਦਾਰਥਾਂ ਤੱਕ ਸੀ। ਗੁੱਲਾਂ ਦੀ ਕਾਟੋ ਕਿੰਨੀ ਦੌੜੂ ਜਦ ਤੇ ਗੁਹਾਰੇ ਗੁਹਾਰੇ ਤੇ ਚੜ ਜੂਗੀ ਜਾ ਕੇ।
ਠੀਕ ਹੈ ਜੀ।
ਇਹ ਤਾਂ ਗੁਹਾਰੇ ਤੱਕ ਚੜ ਸਕਦਾ ਸੀ, ਕੈਲਾਸ਼ ਪਰਬਤ ਤੇ ਨਹੀਂ ਚੜ ਸਕਦਾ। ਹਾਂਜੀ।